ਅਸੀਂ ਗਏ ਸੀਗੇ, ਕੋਟ ਗਏ ਸੀ ਬਈ, ਉੱਥੇ ਬੀ ਲੈਣ ਗਏ ਸੀ। ਉੱਥੇ 76 ਰੇਹੜੀਆਂ ਸੀ ਬਈ ਸਬਜ਼ੀ ਮੰਡੀ ਦੇ ਵਿੱਚ। 76 ਰੇਹੜੀਆਂ ਦੇ ਵਿੱਚੋਂ ਇੱਕੋ ਇੱਕ ਪੰਜਾਬੀ ਦੀ ਰੇਹੜੀ ਸੀ, ਮਤੀਰੇ ਵੇਚ ਰਿਹਾ ਸੀ ਬਈ। ਬਾਕੀ ਜਦ ਕਿ ਸਾਰੇ ਪ੍ਰਵਾਸੀ ਸੀਗੇ, ਕਿਉਂਕਿ ਉਹ ਆਪਦਾ ਕੰਮ ਕਰ ਰਹੇ, ਉਹ ਕਰਨਾ ਚਾਹੁੰਦੇ ਆ, ਪਰ ਆਪਣੇ ਲੋਕ ਕੰਮ ਹੀ ਨਹੀਂ ਕਰਨਾ ਚਾਹੁੰਦੇ। ਕੀ ਗੱਲ, ਪੰਜਾਬ 'ਚ ਬਈ ਨੌਜਵਾਨ ਹੀ ਹੈ ਨਹੀਂਗੇ। ਇੰਨੀ ਵੱਡੀ ਮੰਡੀ ਦੇ ਵਿੱਚ ਇੱਕੋ ਪੰਜਾਬੀ ਦਾ ਹੋਣਾ ਇੱਕ ਇਹ ਵੀ ਇੱਕ ਲਾਹਨਤ ਆ ਬਈ। ਮੰਨ ਲਾ ਕੋਈ ਧੰਦਾ ਹੀ ਨਹੀਂ ਕਰਨਾ ਚਾਹੁੰਦਾ, ਛੋਟਾ ਧੰਦਾ ਨਹੀਂ ਕਰਨਾ ਚਾਹੁੰਦਾ। ਹੁਣ ਆਪਾਂ ਇੱਕ ਉਦਾਹਰਨ ਲੈ ਲਈਏ ਜੀ, ਆਪਣੇ ਪੰਜਾਬੀ ਜਿਹੜੀ ਕਣਕ ਵੱਢਣ ਵਾਲੀ ਮਸ਼ੀਨ ਹੁੰਦੀ ਆ, ਤਕਰੀਬਨ ਤਕਰੀਬਨ ਜੇ ਆਪਾਂ ਚੱਲੀ ਵੀ ਲਵਾਂਗੇ 10 ਲੱਖ ਦੀ ਮਿਲਦੀ ਆ, ਉਹਦੇ 'ਤੇ ਪੈਸੇ ਲਾ ਦੇਣਗੇ, ਪਰ 50 ਰੁਪਏ ਵਾਲੀ ਟੋਕਰੀ 'ਚ ਸਬਜ਼ੀ ਰੱਖ ਕੇ ਵੇਚ ਨਹੀਂ ਸਕਦੇ, ਕਿਉਂਕਿ ਮਾੜਾ ਧੰਦਾ ਮੰਨਦੇ ਆ। ਜਦ ਕਿ 10 ਲੱਖ ਵਾਲੀ ਮਸ਼ੀਨ ਬਈ ਸੀਜ਼ਨ ਦਾ ਵੱਧ ਤੋਂ ਵੱਧ 3 ਲੱਖ ਰੁਪਇਆ ਛੱਡੂਗੀ। 50 ਰੁਪਏ ਵਾਲੀ ਟੋਕਰੀ ਬਈ ਤੈਨੂੰ ਦਿਹਾੜੀ ਦਾ 500 ਛੱਡੂਗੀ। 50 ਰੁਪਏ ਵਾਲੀ ਟੋਕਰੀ ਤੈਨੂੰ ਦਿਹਾੜੀ ਦਾ 500 ਛੱਡਦੀ ਹੈ ਅਤੇ 10 ਲੱਖ ਵਾਲੀ ਮਸ਼ੀਨ ਆਪਾਂ ਨੂੰ 3 ਲੱਖ ਛੱਡਦੀ ਹੈ। ਗੱਲ ਕਰ ਉਹਦੇ 'ਚ ਆਪਾਂ ਸਰਦਾਰ ਹੁੰਦੇ ਹਾਂ, ਲੋਹਾ ਭੰਨਦੇ ਹਾਂ, ਆਪਦੀ ਮਿਹਨਤ ਨਹੀਂ ਗਿਣਦੇ ਅਤੇ ਆਪ ਟੋਕਰੀ ਰੱਖ ਕੇ, ਆਪ ਕਰੇਟ ਰੱਖ ਕੇ ਆਪਣਾ ਵੇਚਣ 'ਚ ਸ਼ਰਮ ਮਹਿਸੂਸ ਕਰਦੇ ਹਾਂ। ਇਹੀ ਬਈ ਸਬਜ਼ੀ ਮੰਡੀਆਂ 'ਚ ਕਾਰਨ ਆ ਪੰਜਾਬੀਆਂ ਦਾ ਨਾ ਹੋਣਾ। ਆਪਾਂ ਆਮ ਹੀ ਹੁਣ ਜਿੱਦਾਂ ਇੱਕ ਬਹੁਤਿਆਂ ਨੂੰ ਗੱਲ ਦਾ ਦੁੱਖ ਲੱਗੂਗਾ, ਕਿਉਂਕਿ ਕਮੈਂਟ ਵੀ ਆਉਣਗੇ ਤੁਹਾਡੀ ਵੀਡੀਓ 'ਤੇ ਬਈ ਇਹ ਚੀਜ਼ ਦੇ ਵੀ ਆਪਾਂ ਪ੍ਰਵਾਸੀਆਂ ਨੂੰ ਭਜਾਉਣਾ, ਉਹ ਇੱਕ ਲਾਹਨਤ ਆ ਆਪਣੇ 'ਤੇ ਬਈ। ਕੰਮ ਆਪਾਂ ਆਪ ਨਹੀਂ ਕਰਨਾ ਚਾਹੁੰਦੇ, ਭਜਾਉਣਾ ਆਪਾਂ ਪ੍ਰਵਾਸੀਆਂ ਨੂੰ ਹੈ। ਅੱਜ ਭਈਏ ਉੱਠ ਜਾਣ ਬਈ ਅਤੇ ਪੰਜਾਬੀਆਂ ਨੇ ਤਾਂ ਰੇਹੜੀਆਂ ਨਹੀਂ ਲਾਉਣੀਆਂ। ਕਿਹੜਾ ਪੰਜਾਬੀ ਬਾਂਹ ਖੜ੍ਹੀ ਕਰਕੇ ਕਹਿੰਦਾ ਵੀ ਹਾਂ ਮੈਂ ਖੁਦ ਪਿੰਡ 'ਚ ਪਿੰਡ ਜਾ ਕੇ ਸੇਲ ਕਰ ਸਕਦਾ? ਇਹ ਚੀਜ਼ ਆ ਬਈ। ਜੇ ਆਪਾਂ ਅੱਜ ਆਪਾਂ ਭਈਆਂ ਨੂੰ ਭਜਾ ਰਹੇ ਆ ਨਾ ਬਈ, ਆਪਣੇ ਵੀ ਬੈਠੇ ਆ ਹਜ਼ੂਰ ਸਾਹਿਬ ਕੰਨੀ ਜਾਂ ਨੰਦੇੜ ਕੰਨੀ ਜਾਂ ਕਿਤੇ ਵੀ ਪੰਜਾਬੀ ਬੈਠੇ, ਜੇ ਉਹਨਾਂ ਨੇ ਆਪਾਂ ਨੂੰ ਭਜਾ ਤਾ, ਕੈਨੇਡਾ ਅਮਰੀਕਾ ਵਾਲੇ ਪੰਜਾਬੀਆਂ ਨੂੰ ਕੱਢ ਦੇਣ, ਫਿਰ ਆਪਣੇ 'ਤੇ ਕੀ ਬੀਤੂਗੀ? ਇਹ ਇੱਕ ਆਪਾਂ ਬਸ ਇੱਕ ਭੇਡ ਚਾਲ ਬਣੀ ਆ ਵੀ ਅਸੀਂ ਭਜਾਉਣਾ, ਉਹ ਤਾਂ ਬਈ ਆਪਦਾ ਕੰਮ ਕਰ ਰਹੇ ਆ, ਆਪਾਂ ਕੰਮ ਕਰਨਾ ਨਹੀਂ ਚਾਹੁੰਦੇ।